ਤਾਂ ਫਾਈਨਲੀ ਦੋਸਤੋ ਸਾਡਾ ਡਿਸਾਈਡ ਹੋ ਗਿਆ ਕਿ ਅਸੀਂ ਅੱਜ ਚੱਲੇ ਹਾਂ ਨਾਨਕੇ ਪਿੰਡ ਤੇ ਉੱਥੇ ਆ ਭੰਡਾਰਾ ਤੇ ਸਾਰੇ ਤਿਆਰੀ ਵਿਆਰੀ ਕਰ ਰਹੇ ਆ। ਇਹ ਵੀ ਨਹਾ ਨੂਹ ਲਿਆ ਹੁਣ, ਪੂਰਾ ਸ਼ਰਾਰਤੀ ਆ ਇਹ। ਉਸ ਤੋਂ ਬਾਅਦ ਅਸੀਂ ਟੀਕਾ ਲਵਾਉਣਾ ਸੀਗਾ। ਪਹਿਲਾਂ ਅਸੀਂ ਬੱਚੇ ਦੇ ਟੀਕਾ ਲਵਾਉਣ ਲਈ ਅਸੀਂ ਲੈ ਕੇ ਆਏ ਹਾਂ ਛੋਟੇ ਬੱਚੇ ਨੂੰ। ਇਹ ਵਾਲਾ ਵੱਡਾ ਹੈ, ਇਸਦੇ ਨਹੀਂ ਲੱਗਣਾ, ਜੋ ਛੋਟਾ ਹੈ ਉਸਦੇ ਜੋ ਇੰਜੈਕਸ਼ਨ ਲੱਗਿਆ ਸੀਗਾ।
ਕਿੰਨਾ ਭਾਰ ਹੋ ਗਿਆ?
ਫਿਰ ਅਸੀਂ ਉੱਥੇ ਆ ਗਏ। ਉਸ ਤੋਂ ਬਾਅਦ ਇਸ ਨੂੰ ਤਿਆਰ ਵਿਆਰ ਕਰਕੇ ਲੈ ਕੇ ਆਏ ਹਾਂ। ਤੇ ਇਹ ਛੋਟਾ ਆਪਣਾ ਰਵਿੰਦਰ ਸਿੰਘ, ਇਹ ਵੀ ਤਿਆਰ ਹੋ ਗਿਆ, ਰੋਈ ਜਾਂਦਾ, ਕਹਿੰਦਾ ਮੈਂ ਜਾਣਾ ਜਾਣਾ ਜਾਣਾ।
ਇਹ ਤਾਂ ਹੁਣ ਵਿਚਾਰਾ ਬਾਹਲਾ ਰੋਊਗਾ, ਤੂੰ ਪਹਿਲਾਂ ਹੀ ਰਵਾਈ ਜਾਂਦੀ।
ਸੁਰਮਾ ਸੁਰਮਾ ਪਵਾ ਕੇ ਇਹਨੂੰ ਤਿਆਰ ਕਰ ਲਿਆ
ਓ।
ਤੇ ਆਪਣੀ ਤਿਆਰੀ ਹੋ ਚੁੱਕੀ ਆ, ਤਕਰੀਬਨ ਸਾਰੇ ਹੀ ਤਿਆਰ ਹੋ ਚੁੱਕੇ ਆ, ਗੱਡੀ 'ਚ ਬੈਠ ਚੁੱਕੇ ਆ। ਗੱਡੀ ਸਟਾਰਟ ਆ। ਇਹ ਜਿੱਦ ਕਰਦਾ ਸੀਗਾ ਗੱਡੀ 'ਚ ਬਹਿ ਕੇ ਕਿ ਮੈਂ ਮੰਮੀ ਨੂੰ ਕਹਿੰਦਾ ਸੀ ਆਪਦੀ ਨੂੰ ਕਿ ਮੈਂ ਤੇਰੇ ਕੋਲੇ ਬਹਿਣਾ, ਪਰ ਫਿਰ ਇਸਨੂੰ ਮੂਹਰੇ ਹੀ ਬਿਠਾ ਲਿਆ ਸੀਗਾ। ਫਿਰ ਮਗਰ ਬਹਿ ਗਿਆ ਸੀ ਗੱਡੀ ਦੇ। ਉਸ ਤੋਂ ਬਾਅਦ ਰਸਤੇ ਦੇ ਵਿੱਚ ਚੱਲਦੇ ਰੁਕ ਗਏ ਸੀਗੇ ਅਸੀਂ ਅਤੇ ਉੱਥੇ ਆਈਸਕ੍ਰੀਮ ਲਈ ਸੀਗੀ। ਆਈਸਕ੍ਰੀਮ ਤਾਂ ਇਹਨੇ ਕਾਫੀ ਟਾਈਮ ਰੱਖੀ ਆ ਆਪਦੇ ਹੱਥ 'ਚ, ਮੁੱਕਣੇ ਨਹੀਂ ਦਿੱਤੀ। ਉਹ ਆਹ ਆਖਰ ਨੂੰ ਪਿਘਲ ਕੇ ਜੇ ਥੱਲੇ ਡਿੱਗਣ ਲੱਗ ਗਈ, ਮੇਰੇ ਕੱਪੜਿਆਂ 'ਤੇ, ਕੁੜਤੇ ਪਜਾਮੇ 'ਤੇ ਵੀ ਡਿੱਗੀ ਆ, ਕੁੜਤਾ ਪਜਾਮਾ ਖਰਾਬ ਕਰਤਾ ਸੀਗਾ। ਮੈਂ ਖਾਧੀ ਨਹੀਂ ਸੀ ਕਿਉਂਕਿ ਮੇਰੀ ਜਾੜ ਬਹੁਤ ਦਰਦ ਕਰਦੀ ਸੀਗੀ। ਅਤੇ ਉਸ ਤੋਂ ਬਾਅਦ ਅਸੀਂ ਰਸਤੇ 'ਚ ਚਲੇ ਜਾਂਦੇ ਹਾਂ, ਦੇਖਿਆ ਕਿ ਕਣਕਾਂ ਵੀ ਪੱਕ ਚੁੱਕੀਆਂ ਅਤੇ ਵਾਢੀ ਦੀ ਪੂਰੀ ਤਿਆਰੀ ਆ, ਮਸ਼ੀਨਾਂ ਮਸ਼ੂਨਾਂ ਲੱਗੀਆਂ ਹੋਈਆਂ ਸੀਗੀਆਂ ਕਈ ਥਾਵੀਂ। ਚੱਲਦੇ ਚੱਲਦਿਆਂ ਫਿਰ ਅਸੀਂ ਜਦੋਂ ਉੱਥੇ ਦਿਖਾਵਾਂਗੇ ਤੁਹਾਨੂੰ ਪੂਰਾ ਰੌਣਕ ਮੇਲਾ ਜਿਹੜਾ ਲੱਗਿਆ ਉੱਥੇ, ਕਲਾਕਾਰ ਜੋ ਆਏ ਸੀ ਉਸ ਬਾਰੇ ਵੀ ਦੱਸਦੇ ਹਾਂ, ਕਵਾਲ ਵਾਲੇ ਆਏ ਸੀ ਉਹਦੇ ਬਾਰੇ ਵੀ, ਉਹ ਵੀ ਦਿਖਾਵਾਂਗੇ ਤੁਹਾਨੂੰ ਸਾਰਾ ਵੀ ਕਿਵੇਂ ਉਹਨਾਂ ਨੇ ਬਹੁਤ ਹੀ ਜ਼ਿਆਦਾ ਵਧੀਆ ਜੋ ਉੱਥੇ ਰੌਣਕ ਮੇਲਾ ਲਾਇਆ। ਆਪਾਂ ਪਹੁੰਚ ਚੁੱਕੇ ਹਾਂ ਹੁਣ ਇੱਥੇ। ਜਦੋਂ ਪਾਰਕਿੰਗ ਅਸੀਂ ਕੱਜੀ ਗੱਡੀ, ਇਹ ਮੋਟਰਸਾਈਕਲ ਖੜ੍ਹੇ ਸੀ ਇੱਕ ਸਾਈਡ 'ਤੇ, ਗੱਡੀਆਂ ਗੁੱਡੀਆਂ ਲਵਾਈਆਂ। ਉਸ ਤੋਂ ਬਾਅਦ ਮੈਂ ਵੀ ਆ ਕੇ, ਬਾਈ ਹੈਪੀ ਲਵਾਉਂਦਾ ਸੀ ਇਹ, ਅਤੇ ਬਾਈ ਹੈਪੀ ਦੇ ਨਾਲ ਹੀ ਆ ਕੇ ਮੈਂ ਲੱਗ ਗਿਆ ਸੀਗਾ ਪਾਰਕਿੰਗ ਦੇ ਵਿੱਚ। ਅਤੇ ਹੁਣ ਤੁਹਾਨੂੰ ਅੰਦਰੋਂ ਦਿਖਾਉਣੇ ਆਪਾਂ ਕਵਾਲ ਵਾਲਿਆਂ ਦੇ ਜੋ ਉਹਨਾਂ ਨੇ ਕਵਾਲੀਆਂ ਗਾਈਆਂ ਨੇ। ਇਹ ਮਲੇਰਕੋਟਲੇ ਤੋਂ ਆਏ ਸੀਗੇ। ਕਾਫੀ ਜ਼ਿਆਦਾ ਵਧੀਆ ਸੀ ਇਹਨਾਂ ਦਾ ਕਵਾਲ ਦੀ ਸਾਰੀ ਟੀਮ, ਵਧੀਆ ਆਵਾਜ਼ ਸੀਗੀ ਇਹਨਾਂ ਦੀ ਅਤੇ ਬਹੁਤ ਸੋਹਣੀਆਂ ਸੋਹਣੀਆਂ ਕਵਾਲੀਆਂ ਇਹਨਾਂ ਨੇ ਗਾਈਆਂ ਨੇ।
ਉਸ ਤੋਂ ਬਾਅਦ ਇਹ ਗਾਇਕ ਲੱਗਿਆ ਸੀਗਾ ਬਾਈ ਰੁੱਗੀਪੁਰੇ ਤੋਂ, ਜੋੜੀ ਸੀ ਇਹਨਾਂ ਨੇ ਵੀ ਕਾਫੀ ਰੌਣਕ ਲਾਈ, ਕਾਫੀ ਜ਼ਿਆਦਾ ਵਧੀਆ ਇਹਨਾਂ ਨੇ ਵੀ ਗੀਤ ਗਾਏ ਨੇ। ਤੇ ਪਰ ਫਿਰ ਕਾਫੀ ਹਨੇਰਾ ਹੁੰਦਾ ਜਾਂਦਾ ਸੀ, ਇਸ ਲਈ ਅਸੀਂ ਜਲਦੀ ਵਾਪਸ ਉੱਥੋਂ ਤੁਰ ਪਏ ਸੀਗੇ, ਤਕਰੀਬਨ 7 ਕੁ, 7:15 ਦੇ ਟਾਈਮ ਸ਼ਾਮ ਦੇ। ਤਾਂ ਸਾਨੂੰ ਘਰ ਪਹੁੰਚਦਿਆਂ ਨੂੰ ਹਨੇਰਾ ਹੀ ਹੋ ਗਿਆ ਸੀਗਾ। ਅਸੀਂ 8:15 ਘਰ ਪਹੁੰਚੇ ਹਾਂ। ਤੇ ਰਸਤੇ ਦੇ ਵਿੱਚ ਇਹਨੇ ਫਿਰ ਬਹੁਤ ਮਸਤੀ ਕੀਤੀ। ਤਾਂ ਸਾਨੂੰ ਵਧੀਆ ਲੱਗਿਆ ਉੱਥੇ, ਬਹੁਤ ਵਧੀਆ ਸੀ ਜੋ ਪ੍ਰੋਗਰਾਮ ਕੀਤਾ ਗਿਆ ਸੀਗਾ। ਤੇ ਆਖਰ ਨੂੰ ਸਾਨੂੰ ਇੱਥੇ ਪਹੁੰਚਦੇ ਪਹੁੰਚਦੇ ਹਨੇਰਾ ਹੋ ਚੁੱਕਿਆ ਸੀਗਾ। ਇਹ ਵੇਖੋ ਕਿਵੇਂ ਲਾਈਟਾਂ ਪੈਣ ਲੱਗ ਚੁੱਕੀਆਂ ਸੀਗੀਆਂ। ਤੇ ਫਿਰ ਉਸ ਤੋਂ ਬਾਅਦ ਅਸੀਂ ਆਖਰ ਘਰ ਪਹੁੰਚ ਗਏ। Video share.